ਡਿਊਟੀ ਫ੍ਰੀ ਗਾਰਮੈਂਟ ਇੰਡੀਆ 'ਚ ਬਿਲਕੁਲ ਨਹੀਂ ਆਉਣਾ ਚਾਹੀਦਾ, ਕਿਉਂਕਿ ਇੰਡੀਆ ਦੇ ਵਿੱਚ ਪੂਰਾ ਇਨਫਰਾਸਟ੍ਰਕਚਰ ਹੈ, ਸਪਿਨਿੰਗ ਦਾ ਵੀ ਹੈ, ਡਾਈਂਗ ਦਾ ਵੀ ਹੈ, ਗਾਰਮੈਂਟਿੰਗ ਦਾ ਵੀ। ਗਾਰਮੈਂਟਿੰਗ ਦਾ ਮਸ਼ੀਨਾਂ ਚਾਹੀਦੀਆਂ, ਸਾਡੇ ਕੋਲ ਲੇਬਰ ਫੋਰਸ ਬਹੁਤ ਹੈ।
ਕੱਪੜੇ ਤੇ ਮਿਨੀਮਮ ਇੰਪੋਰਟ ਪ੍ਰਾਈਸ ਨਹੀਂ ਲਾਗੂ ਕਰੂਗੀ ਤੇ ਐਮਐਸਐਮਈ ਤੇ ਜਿਹੜੀ ਪੰਤਾਲੀ ਦਿਨ ਦਾ ਜਿਹੜਾ ਕਾਨੂੰਨ ਹੈ ਉਹ ਨਹੀਂ ਵਾਪਸ ਲਊਗੀ, ਤਦ ਤੱਕ ਸਾਡੀ ਸਾਰੀ ਟੈਕਸਟਾਈਲ ਤੇ ਹੌਜ਼ਰੀ ਐਸੋਸੀਏਸ਼ਨ ਪਹਿਲੀ ਮਾਰਚ ਨੂੰ ਗਿਆਰਾਂ ਤੋਂ ਇੱਕ ਵਜੇ ਤੱਕ ਦਿੱਲੀ ਰੂਟ ਜਾਮ ਕਰਾਂਗੇ ਅਸੀਂ।
ਕਿਉਂਕਿ ਅੱਜ ਭਾਰਤ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਸੰਸਾਰ ਦਾ ਸਭ ਤੋਂ ਪੋਪੂਲੇਟਡ ਕੰਟਰੀ ਬਣ ਚੁੱਕਿਆ ਹੈ। ਸਾਡੀ ਤਾਂ ਆਪਣੀ ਡੋਮੈਸਟਿਕ ਮਾਰਕੀਟ ਬਹੁਤ ਵੱਡੀ ਹੈ। You just imagine ਵੀ ਅਗਰ ਉਹ ਇੱਕ ਕਰੋੜ ਕਿਲੋ ਕੱਪੜਾ ਸਾਡੇ ਦੇਸ਼ 'ਚ ਬਣੇ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਕੰਮ ਮਿਲੂਗਾ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਪੰਜਾਬ ਬੁਰੀ ਤਰ੍ਹਾਂ ਪ੍ਰਭਾਵਿਤ ਵੀ ਹੋ ਰਿਹਾ ਹੈ। ਉੱਥੇ ਹੁਣ ਕਾਰੋਬਾਰੀਆਂ ਵੱਲੋਂ ਵੀ ਆਪਣੀ ਮੰਗਾਂ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇੱਕ ਮਾਰਚ ਨੂੰ ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਹੈ, ਕਿਉਂਕਿ ਹੁਣ ਕਾਰੋਬਾਰੀਆਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਉਹ ਕਈ ਵਾਰ ਕੇਂਦਰ ਸਰਕਾਰ ਅੱਗੇ ਆਪਣੀ ਮੰਗਾਂ ਵੀ ਰੱਖ ਚੁੱਕੇ ਨੇ ਤੇ ਉਹਨਾਂ ਨਾਲ ਕਈ ਵਾਰ ਮੀਟਿੰਗ ਵੀ ਕਰ ਚੁੱਕੇ ਨੇ। ਹੁਣ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕਾਰੋਬਾਰੀਆਂ ਨੇ ਇਹ ਖੁਲਾਸਾ ਕੀਤਾ ਕਿ ਉਹਨਾਂ ਵੱਲੋਂ ਇੱਕ ਮਾਰਚ ਨੂੰ ਜਿਹੜਾ ਰੇਲਾਂ ਰੋਕੀਆਂ ਜਾਣਗੀਆਂ। ਉੱਥੇ ਦੱਸ ਦਈਏ ਕਿ ਕਾਰੋਬਾਰੀਆਂ ਨੇ ਕਿਹਾ ਕਿ ਚਾਈਨਾ ਦੇ ਵਿੱਚ ਹਰ ਰੋਜ਼ ਵੱਡੀ ਤਾਦਾਦ ਵਿੱਚ ਕੱਪੜਾ ਬੰਗਲਾਦੇਸ਼ ਦੇ ਰਸਤੇ ਤੋਂ ਭਾਰਤ ਵਿੱਚ ਆਉਂਦਾ ਹੈ, ਜਿਸ ਦੇ ਚਲਦੇ ਪੂਰੇ ਭਾਰਤ ਦੇ ਵੱਡੇ ਘਰਾਣੇ ਭਾਰਤ ਦੇ ਵਿੱਚ ਮਾਲ ਬਣਾਉਣ ਦੇ ਛੱਡ ਕੇ ਬੰਗਲਾਦੇਸ਼ ਤੋਂ ਖਰੀਦਣਾ ਜਿਹੜਾ ਹੁਣ ਸ਼ੁਰੂ ਕਰ ਰਹੇ ਨੇ, ਜਿਸ ਦਾ ਸਿਰਫ ਲੁਧਿਆਣਾ ਜਾਂ ਪੰਜਾਬ ਨਹੀਂ ਸਗੋਂ ਪੂਰੇ ਭਾਰਤ ਦੇ ਵਿੱਚ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ। ਉਹਨਾਂ ਨੇ ਕਿਹਾ ਕਿ ਇੰਡਸਟਰੀ ਦੇ ਵਿੱਚ ਪੰਜਾਹ ਤੋਂ ਸੱਠ ਫੀਸਦੀ ਤੱਕ ਪੈਦਾਵਾਰ ਘਟਦੀ ਨਜ਼ਰ ਆ ਰਹੀ ਹੈ, ਇੰਡਸਟਰੀ ਬੰਦ ਹੋਣ ਦੀ ਕਗਾਰ ਤੇ ਹੈ। ਸੁਣੋ ਹੋਰ ਕੀ ਕੁਝ ਬੋਲ ਰਹੇ ਨੇ ਕਾਰੋਬਾਰੀ।
ਅੱਜ ਚਾਈਨਾ ਦੇ ਵਿੱਚ ਕਸਟਮ ਵਿਭਾਗ ਦੇ ਅਫਸਰ ਔਰ ਕੁਝ ਭਾਰਤ ਦੇ ਚੋਰ ਵਪਾਰੀ ਇੱਕ ਮਾਫੀਆ ਬਣਾ ਕੇ ਚਾਰ ਰੁਪਏ ਦੀ ਚੀਜ਼ ਇੱਕ ਰੁਪਏ ਦੇ ਵਿੱਚ ਅੰਡਰ ਬਿਲਿੰਗ ਕਰਵਾ ਕੇ ਔਰ ਕੁਆਲਿਟੀ ਦਾ H S N code ਬਦਲ ਕੇ ਮੰਗਵਾ ਰਹੇ ਨੇ। ਮੰਨ ਲਓ ਪੋਲਿਸਟਰ ਤੇ ਐਚ ਐਸ ਐਨ ਕੋਡ ਪਾ ਰਿਹਾ ਕਾਟਨ ਦਾ, ਉਹਦਾ ਰੇਟ ਹੈ ਮੰਨ ਲਓ ਚਾਰ ਸੌ ਰੁਪਏ ਕਿਲੋ ਤੇ ਇੱਕ ਡਾਲਰ ਯਾਨੀ ਕਿ ਸੌ ਰੁਪਏ ਕਿਲੋ ਦੇ ਵਿੱਚ ਇੰਪੋਰਟ ਕਰਕੇ ਸੱਠ ਤੋਂ ਸੱਤਰ ਰੁਪਏ ਕਿਲੋ ਦਾ ਚੂਨਾ ਲਗਾ ਰਹੇ ਆ। ਔਰ ਮਾਲ ਕਿੰਨਾ ਆ ਰਿਹਾ? ਇੱਕ ਕਰੋੜ ਕਿਲੋ ਡੇਲੀ, ਇੱਕ ਕਰੋੜ ਕਿਲੋ ਡੇਲੀ ਤਾਂ ਘੱਟੋ ਘੱਟ ਮਾਲ ਆ ਰਿਹਾ ਭਾਰਤ ਦੇ ਅਲੱਗ-ਅਲੱਗ ਪੋਰਟਾਂ ਤੇ। ਹੁਣ ਤੁਸੀਂ ਜਸਟ ਇਮੇਜਿਨ, ਤੁਸੀਂ ਕਹਿੰਦੇ ਵੀ ਚਾਈਨਾ ਦਾ ਬਹਿਸ਼ਕਾਰ ਅਸੀਂ ਕਿਉਂ ਕਰ ਰਹੇ ਹਾਂ? ਉਹ ਅਗਰ ਇੱਕ ਕਰੋੜ ਕਿਲੋ ਕੱਪੜਾ ਜਿਹੜਾ ਕਿ, ਕਿਉਂਕਿ ਅੱਜ ਭਾਰਤ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਸੰਸਾਰ ਦਾ ਸਭ ਤੋਂ ਪੋਪੂਲੇਟਡ ਕੰਟਰੀ ਬਣ ਚੁੱਕਿਆ ਹੈ। ਸਾਡੀ ਤਾਂ ਆਪਣੀ ਡੋਮੈਸਟਿਕ ਮਾਰਕੀਟ ਬਹੁਤ ਵੱਡੀ ਹੈ। You just imagine ਵੀ ਅਗਰ ਉਹ ਇੱਕ ਕਰੋੜ ਕਿਲੋ ਕੱਪੜਾ ਸਾਡੇ ਦੇਸ਼ 'ਚ ਬਣੇ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਕੰਮ ਮਿਲੂਗਾ, ਸਾਡੇ ਫੈਕਟਰੀਆਂ ਦੇ ਵਿੱਚ ਆਰਡਰ ਹੀ ਆਰਡਰ ਹੋਣਗੇ। ਔਰ ਉਹ ਫੈਕਟਰੀਆਂ 'ਚ ਮਾਲ ਕੌਣ ਬਣਾਏਗਾ? ਜਿਹੜੇ ਸਾਡੇ ਮਜ਼ਦੂਰ ਭਰਾ ਨੇ, ਉਹੀ ਬਣਾਉਣਗੇ ਨਾ ਜੀ। ਹਰ ਬੰਦੇ ਦੇ, ਮੇਰੇ ਭਾਰਤ ਦੇ ਨਾਗਰਿਕ ਦੇ ਢਿੱਡ ਦੇ ਵਿੱਚ ਰੋਟੀ ਜਾਊਗੀ। ਆਹ ਤਾਂ ਸਾਡੀ ਰੋਟੀ ਛਿਨ ਰਹੇ ਹੈ, ਇਸ ਕਾਰਨ ਅਸੀਂ ਚਾਈਨਾ ਦਾ ਬਹਿਸ਼ਕਾਰ ਕੀਤਾ। Be Bharat, buy Bharat, be Indian, buy Indian. ਅਸੀਂ ਕਿਸੇ ਵੀ ਸੂਰਤ ਦੇ ਵਿੱਚ ਮਰਦੇ ਮਰ ਜਾਂਗੇ ਆਪਣੇ ਦੇਸ਼ ਨੂੰ ਬਚਾਉਣ ਵਾਸਤੇ, ਆਪਣੇ ਭਾਰਤੀਆਂ ਨੂੰ ਬਚਾਉਣ ਵਾਸਤੇ। ਅਸੀਂ ਚਾਈਨਾ ਦਾ ਕੱਪੜਾ ਅੱਜ ਅਸੀਂ ਸ਼ਪਥ ਲਿੱਤੀ ਹੈ, ਨਾ ਖਰੀਦਾਂਗੇ ਤੇ ਨਾ ਖਰੀਦਣ ਦੇਵਾਂਗੇ।
ਕੱਪੜਾ ਤੇ ਹੌਜ਼ਰੀ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਅੱਜ ਇਹ ਐਲਾਨ ਕੀਤਾ ਕਿ ਜਦ ਤੱਕ ਸਰਕਾਰ ਕੱਪੜੇ ਤੇ ਮਿਨੀਮਮ ਇੰਪੋਰਟ ਪ੍ਰਾਈਸ ਨਹੀਂ ਲਾਗੂ ਕਰੂਗੀ ਤੇ ਐਮਐਸਐਮਈ ਤੇ ਜਿਹੜੀ ਪੰਤਾਲੀ ਦਿਨ ਦਾ ਜਿਹੜਾ ਕਾਨੂੰਨ ਹੈ ਉਹ ਨਹੀਂ ਵਾਪਸ ਲਊਗੀ, ਤਦ ਤੱਕ ਸਾਡੀ ਸਾਰੀ ਟੈਕਸਟਾਈਲ ਤੇ ਹੌਜ਼ਰੀ ਐਸੋਸੀਏਸ਼ਨ ਪਹਿਲੀ ਮਾਰਚ ਨੂੰ ਗਿਆਰਾਂ ਤੋਂ ਇੱਕ ਵਜੇ ਤੱਕ ਦਿੱਲੀ ਰੂਟ ਜਾਮ ਕਰਾਂਗੇ। ਅਸੀਂ ਦਿੱਲੀ ਦਾ ਰੇਲਵੇ ਰੂਟ ਜਾਮ ਕਰਾਂਗੇ। ਇਹ ਅਸੀਂ ਪ੍ਰਦਰਸ਼ਨ ਨਹੀਂ ਕਰ ਰਹੇ ਹਾਂ, ਇਹ ਸਿਰਫ ਮੋਦੀ ਜੀ ਤੱਕ ਆਪਣੀ ਗੱਲ ਰੱਖਣ ਲਈ। ਸਾਨੂੰ ਹੋਰ ਕੋਈ ਰਸਤਾ ਨਹੀਂ ਲੱਭ ਰਿਹਾ, ਆਹੀ ਰਸਤਾ, ਇਸ ਲਈ ਅਸੀਂ ਇਹੀ ਕੰਮ ਕਰ ਰਹੇ ਹਾਂ। ਬਹੁਤ ਪ੍ਰੋਬਲਮ ਹੈ, ਸਾਡੇ ਕੋਲ ਕੰਮ ਹੀ ਨਹੀਂ ਹੈਗਾ, ਵਿਹਲੇ ਬੈਠੇ ਹਾਂ। ਸਾਡਾ ਧਾਗਾ ਸਵਾ ਸੌ ਰੁਪਏ ਕਿਲੋ ਹੈ ਤੇ ਕੱਪੜਾ ਬਾਹਰੋਂ ਆ ਕੇ ਪੰਜਾਹ ਰੁਪਏ ਕਿਲੋ ਵਿਕਦਾ ਪਿਆ, ਇੱਥੇ ਆ ਕੇ ਕਸਟਮ ਇੰਪੋਰਟ ਹੋ ਰਹੀ ਹੈ। ਅਸੀਂ ਕੰਮ ਕਿੱਥੋਂ ਕਰ ਲਾਂਗੇ?
ਨਹੀਂ, ਹੁਣੇ ਤੁਹਾਨੂੰ ਬਾਬਾ ਜੀ ਨੇ ਚਾਈਨਾ ਤੋਂ ਫੈਬਰਿਕ ਕਿਸ ਤਰ੍ਹਾਂ ਆ ਰਿਹਾ ਔਰ ਉਹਦੇ ਨਾਲ ਸਾਡੀ ਇੰਡਸਟਰੀ 'ਤੇ ਕਿੰਨਾ ਬੁਰਾ ਅਸਰ ਪੈ ਰਿਹਾ, ਉਹ ਸਿਮਿਲਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣ ਜਾ ਰਿਹਾ ਕਿ ਬੰਗਲਾਦੇਸ਼ ਇੱਕ ਐਸਾ ਕੰਟਰੀ ਹੈ ਜਿੱਥੇ ਲੇਬਰ ਸਸਤੀ ਹੈ। ਉੱਥੋਂ ਗਾਰਮੈਂਟ ਕਿਸ ਢੰਗ ਨਾਲ ਸਾਡੇ ਕੰਟਰੀ 'ਚ ਆ ਰਿਹਾ ਤੇ ਸਾਡੀ ਗਾਰਮੈਂਟ ਪ੍ਰੋਡਕਸ਼ਨ ਨੂੰ ਕਿੱਦਾਂ ਇੰਪੈਕਟ ਹੋ ਰਿਹਾ, ਮੈਂ ਤੁਹਾਨੂੰ ਦੱਸਣ ਜਾ ਰਿਹਾ। SAFTA agreement, South Asian Free Trade Agreement, ਦੋ ਹਜ਼ਾਰ ਛੇ 'ਚ ਹੋਇਆ ਸੀਗਾ। ਉਸ ਟਾਈਮ ਤੇ ਅੱਠ ਮਿਲੀਅਨ ਗਾਰਮੈਂਟਸ ਪਰ ਈਅਰ ਅਲਾਊਡ ਕੀਤਾ ਗਿਆ ਸੀ ਬੰਗਲਾਦੇਸ਼ ਨੂੰ, ਕਿਉਂਕਿ ਬੰਗਲਾਦੇਸ਼ ਫਿਸ਼ਿੰਗ ਜਾਂ ਗਾਰਮੈਂਟ, ਉੱਥੇ ਕੋਈ ਹੋਰ ਕੰਮ ਹੈ ਨਹੀਂ। ਉਹ ਅੱਠ ਮਿਲੀਅਨ ਪੀਸਿਸ ਦੀ ਇੰਪੋਰਟ ਡਿਊਟੀ ਫ੍ਰੀ ਇੰਡੀਆ 'ਚ ਅਲਾਊਡ ਸੀਗੀ। ਦੋ ਹਜ਼ਾਰ ਦਸ ਦੇ ਵਿੱਚ ਮਨਮੋਹਨ ਸਿੰਘ ਜੀ ਸਾਡੇ ਪ੍ਰਾਈਮ ਮਿਨਿਸਟਰ, ਉਹ ਬੰਗਲਾਦੇਸ਼ ਦੇ ਵਿਜ਼ਿਟ ਤੇ ਗਏ ਸੀਗੇ। ਉਹਨਾਂ ਨੇ ਇਸ ਐਗਰੀਮੈਂਟ ਦੇ ਵਿੱਚ ਇੱਕ ਅਮੈਂਡਮੈਂਟ ਕਰਾਈ ਕਿ ਕੁਆਂਟੀਟੇਟਿਵ ਰੈਸਟ੍ਰਿਕਸ਼ਨ ਜਿਹੜੀ ਇਹਨੂੰ ਹਟਾ ਦਿਓ। ਅੱਠ ਮਿਲੀਅਨ ਪੀਸਿਸ ਸੀ ਨਾ, ਉਹ ਕਹਿੰਦੇ ਇਹ ਨਹੀਂ ਹੋਏਗਾ, ਜਿੰਨੇ ਮਰਜ਼ੀ ਤੁਸੀਂ ਸਿੰਥੈਟਿਕ ਗਾਰਮੈਂਟ, ਕਾਟਨ ਦੇ ਨਹੀਂ, ਕਿਉਂਕਿ ਕਾਟਨ ਦਾ ਉਹਨਾਂ ਨੂੰ ਵਾਰਾ ਨਹੀਂ ਖਾਂਦਾ। ਕਾਟਨ ਯਾਨ ਇੰਡੀਆ ਤੋਂ ਇੰਪੋਰਟ ਕਰਦੇ ਆ, ਉੱਥੋਂ ਬਣਾ ਕੇ ਵਾਪਸ ਭੇਜਣਗੇ, ਉਹ ਮਹਿੰਗਾ ਪੈਂਦਾ। ਸਿੰਥੈਟਿਕ ਗਾਰਮੈਂਟ ਦਾ ਕੱਪੜਾ ਜਿਹੜਾ ਹੈਗਾ, ਉਹ ਚਾਈਨਾ ਤੋਂ ਬੰਗਲਾਦੇਸ਼ 'ਚ ਆਉਂਦਾ, ਬੰਗਲਾਦੇਸ਼ ਵਾਲੇ ਗਾਰਮੈਂਟ ਬਣਾ ਕੇ ਉਹ ਸਾਡੇ ਕੰਟਰੀ 'ਚ ਡਿਊਟੀ ਫ੍ਰੀ ਭੇਜ ਦਿੰਦੇ ਨੇ। ਸਾਡੀ ਸਰਕਾਰ ਇਹ ਸਮਝਦੀ ਹੈ ਕਿ ਬੰਗਲਾਦੇਸ਼ 'ਤੇ ਅਗਰ ਰੈਸਟ੍ਰਿਕਸ਼ਨ ਅਸੀਂ ਲਗਾਵਾਂਗੇ, ਬੰਗਲਾਦੇਸ਼ ਸਾਡੇ ਕੋਲੋਂ ਕਾਟਨ ਯਾਨ ਇੰਪੋਰਟ ਕਰਦਾ, ਈਵਨ ਜਿਹੜੀ ਹੈ ਡੈਨਮ ਦਾ ਕੱਪੜਾ ਜਿਹੜਾ ਉਹ ਇੰਡੀਆ ਤੋਂ ਜਾਂਦਾ, ਲੇਕਿਨ ਉਹਦਾ ਬੁਰਾ ਅਸਰ ਕਿਵੇਂ ਪੈ ਰਿਹਾ? ਉਹ ਡੈਨਮ ਦਾ ਕੱਪੜਾ ਸਾਡੇ ਕੋਲ ਲੈ ਕੇ ਆਪਣਾ ਗਾਰਮੈਂਟ ਬਣਾ ਕੇ ਯੂਰਪ 'ਚ ਡਿਊਟੀ ਫ੍ਰੀ ਵੇਚ ਦਿੰਦੇ ਆ, ਤੇ ਅਸੀਂ ਆਪਣਾ ਗਾਰਮੈਂਟ ਬਣਾ ਕੇ ਅਸੀਂ ਕਿਉਂ ਨਹੀਂ ਵੇਚ ਸਕਦੇ?
ਕਾਟਨ ਯਾਨ ਉਹਨਾਂ ਦੀ ਲੈਣ ਦੀ ਕੰਪਲਸ਼ਨ ਹੈ, ਕਿਉਂਕਿ ਸੱਤ ਕੰਟਰੀਜ਼ ਆ ਦੁਨੀਆ ਦੇ ਵਿੱਚ ਜਿਹੜੇ ਕਾਟਨ ਯਾਨ ਪ੍ਰੋਡਿਊਸ ਕਰਦੇ ਆ, ਜਿਹਦੇ ਵਿੱਚ ਤੀਜਾ ਚੌਥਾ ਨੰਬਰ ਇੰਡੀਆ ਦਾ ਆਉਂਦਾ ਹੈਗਾ। ਤੇ ਕਾਟਨ ਯਾਨ ਤੇ ਇੱਕ ਕੰਪੀਟੀਟਿਵ ਆਈਟਮ ਹੈ। ਜੇ ਸਾਡਾ ਯਾਨ ਸਸਤਾ ਔਰ ਵਧੀਆ ਹੈਗਾ, ਉਹਨਾਂ ਨੂੰ ਇੰਪੋਰਟ ਕਰਨਾ ਹੀ ਪਏਗਾ, ਸਾਨੂੰ ਡਰਨਾ ਨਹੀਂ ਚਾਹੀਦਾ। ਹੁਣ ਸਾਰੀ ਇੰਡਸਟਰੀ ਜਾਂ ਗਵਰਨਮੈਂਟ ਕੋਲ ਜਾਂਦੇ ਹਾਂ, ਉਹ ਪੁੱਛਦੇ ਨੇ ਜੀ ਇਹਦਾ ਹੱਲ ਕੀ ਹੈ? ਮੈਂ ਤੁਹਾਨੂੰ ਦੋ ਮਿੰਟ 'ਚ ਇਹਦਾ ਹੱਲ ਦੱਸਣਾ, ਜਿਹੜਾ ਕਿ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਗਵਰਨਮੈਂਟ ਇੱਕ ਕਮੇਟੀ ਬਣਾਏ, ਸਾਡੇ ਇੰਡਸਟਰੀ ਦੇ ਮੈਂਬਰਸ ਜਿਹੜੇ ਨੌਲੇਜੇਬਲ ਹੈਗੇ ਨੇ ਉਹਨਾਂ ਨੂੰ ਵਿੱਚ ਬਿਠਾਏ, ਮਿਨਿਸਟਰੀ ਆਫ ਕਾਮਰਸ ਵਾਲਿਆਂ ਨੂੰ ਨਾਲ ਬਿਠਾਇਆ ਜਾਏ ਜਿਨ੍ਹਾਂ ਦੇ ਅੰਡਰ ਇਹ ਸਾਰੀ ਇੰਪੋਰਟ ਵਗੈਰਾ ਆਉਂਦੀ ਹੈ। ਅਸੀਂ ਉਹਦਾ ਹੱਲ ਕੱਢ ਕੇ ਦੇਵਾਂਗੇ। ਹੁਣ ਇਹਦਾ ਹੱਲ ਕੀ ਹੈ ਕਿ ਅਸੀਂ ਚਾਈਨਾ ਦਾ ਕੱਪੜਾ ਆਵੇ ਬੰਗਲਾਦੇਸ਼ 'ਚੋਂ, ਗਾਰਮੈਂਟ ਬਣਾ ਕੇ ਸਾਡੇ ਇੱਥੇ ਧੱਕੀ ਜਾ ਰਿਹਾ, ਸਾਡੀ ਗਾਰਮੈਂਟ ਇੰਡਸਟਰੀ ਤਬਾਹ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇਹ ਕਿਹਾ ਜਾਏ ਕਿ ਧਾਗਾ ਵੀ ਸਾਡਾ ਹੋਏਗਾ, ਕੱਪੜਾ ਵੀ ਸਾਡਾ ਹੋਏਗਾ ਬੰਗਲਾਦੇਸ਼ 'ਚ, ਫਿਰ ਗਾਰਮੈਂਟ ਬਣਾ ਕੇ ਭੇਜੋ, ਸਾਡੇ ਨਾਲ ਮੁਕਾਬਲਾ ਕਰ ਲਓ। ਉਹ ਨਹੀਂ ਕਰ ਪਾਉਣਗੇ। ਡਿਊਟੀ ਫ੍ਰੀ ਗਾਰਮੈਂਟ ਇੰਡੀਆ 'ਚ ਬਿਲਕੁਲ ਨਹੀਂ ਆਉਣਾ ਚਾਹੀਦਾ, ਕਿਉਂਕਿ ਇੰਡੀਆ ਦੇ ਵਿੱਚ ਪੂਰਾ ਇਨਫਰਾਸਟ੍ਰਕਚਰ ਹੈ, ਸਪਿਨਿੰਗ ਦਾ ਵੀ ਹੈ, ਡਾਈਂਗ ਦਾ ਵੀ ਹੈ, ਗਾਰਮੈਂਟਿੰਗ ਦਾ ਵੀ। ਗਾਰਮੈਂਟਿੰਗ ਦਾ ਮਸ਼ੀਨਾਂ ਚਾਹੀਦੀਆਂ, ਸਾਡੇ ਕੋਲ ਲੇਬਰ ਫੋਰਸ ਬਹੁਤ ਹੈ, ਲੇਡੀਜ਼ ਬਹੁਤ ਕੰਮ ਕਰ ਸਕਦੀਆਂ ਔਰ ਇਹਦੇ ਨਾਲ EMPLOYMENT generation ਸਭ ਤੋਂ ਜ਼ਿਆਦਾ ਹੁੰਦੀ ਹੈ। ਇਸ ਕਰਕੇ ਗਾਰਮੈਂਟ ਦੀ ਇੰਪੋਰਟ ਐਬਸੋਲੂਟਲੀ ਬੰਦ ਹੋਣੀ ਚਾਹੀਦੀ ਹੈ। ਸਿਰਫ ਸਿਲੈਕਟਿਵ ਚੀਜ਼ਾਂ ਜਿਹੜੀਆਂ ਕਿ ਇੰਡੀਆ 'ਚ ਬਣ ਹੀ ਨਹੀਂ ਸਕਦੀਆਂ।
ਸਰ, ਫਿਰ ਤੁਸੀਂ ਗਲੋਬਲ ਮਾਰਕੀਟ ਦੀ ਗੱਲ ਕਰ ਰਹੇ ਹੋ ਕਿ ਅਸੀਂ ਗਲੋਬਲ ਮਾਰਕੀਟ ਦੇ ਹਿੱਸਾ ਵਾਂ, ਵੇਚਣਾ ਵੀ ਔਰ ਖਰੀਦਣਾ ਵੀ। ਤੁਸੀਂ ਗਲੋਬਲ ਮਾਰਕੀਟ ਦੇ ਵਿੱਚ ਜਾ ਰਹੇ ਹੋ ਤੇ ਉਹਦੇ ਵਿੱਚ ਤੁਸੀਂ ਕਿੱਦਾਂ ਰਿਸਟ੍ਰਿਕਸ਼ਨ ਲਾ ਸਕਦੇ ਕਿ ਚੀਜ਼ਾਂ ਵਾਸਤੇ?
ਸਾਡੇ ਕੋਲ ਉਹ ਸਾਡੇ ਕੋਲ ਪਰ ਡਿਊਟੀ ਫ੍ਰੀ ਨਹੀਂ ਹੋਣਾ ਚਾਹੀਦਾ।
ਫ੍ਰੀ, ਡਿਊਟੀ ਫ੍ਰੀ ਦੀ ਗੱਲ ਹੈ ਨਾ, ਡਿਊਟੀ ਫ੍ਰੀ ਦੀ ਗੱਲ,
ਸਾ ਡਿਊਟੀ ਲੱਗ ਕੇ ਆ ਜਾਏ, ਕੋਈ ਗੱਲ ਨਹੀਂ,
ਡਿਊਟੀ ਫ੍ਰੀ ਦੀ ਗੱਲ ਹੈ, ਡਿਊਟੀ।
ਡਿਊਟੀ ਚਾਹੁੰਦੇ ਹੋ ਤੁਸੀਂ ਉਹਦੇ ਵਿੱਚ?
ਸਾਡੇ ਬਰਾਬਰ, ਅਦਰਵਾਈਜ਼।